ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ ਜੀ? Everyday Punjab channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਹਾਂ ਬਲਵਿੰਦਰ ਕੌਰ ਤੇ ਬਲੌਗ ਲੈ ਕੇ ਆਪਾਂ ਹਾਜ਼ਰ ਹੋ ਗਏ ਹਾਂ ਜੀ। ਲਓ ਜੀ, ਇਹ ਹੈਗਾ ਮਾਰਨਿੰਗ ਦਾ ਟਾਈਮ ਤੇ ਸਵੇਰੇ ਸਵੇਰੇ ਅੱਜ ਮੇਰਾ ਮੂਡ ਹੋ ਗਿਆ ਵੀ ਨਾ ਮੈਂ ਕੜ੍ਹੀ ਬਣਾ ਲਾਂ। ਕੱਲ੍ਹ ਵੀ ਮੇਰਾ ਮਨ ਕਰਦਾ ਸੀ ਮੈਂ ਕੜ੍ਹੀ ਬਣਾਵਾਂ, ਬਟ ਕੱਲ੍ਹ ਮੈਨੂੰ ਨਾ ਮਤਲਬ ਕਿ ਜਿਹੜੇ ਆਂਟੀ ਜੀ ਲੈ ਕੇ ਆਉਂਦੇ ਹੁੰਦੇ ਨੇ ਲੱਸੀ, ਅਤੇ ਮੈਂ ਉੱਧਰੋਂ ਲੱਸੀ ਨਹੀਂ ਨਾ ਮੈਨੂੰ ਮਿਲੀ ਹੈਗੀ, ਇਸ ਲਈ ਨਾ ਫਿਰ ਮੈਂ ਅੱਜ ਜਿਹੜੀ ਹੈਗੀ ਸੀ ਲੱਸੀ ਉੱਧਰੋਂ ਮਿਲ ਗਈ। ਲੱਸੀ ਵੀ ਮੈਨੂੰ ਥੋੜ੍ਹੀ ਜਿਹੀ ਮਿਲੀ ਸੀ ਕੜਵੀ ਕੁ, ਅਤੇ ਮੈਂ ਕਿਹਾ ਚਲੋ ਆਪਾਂ ਕੜ੍ਹੀ ਬਣਾ ਲੈਂਦੇ ਹਾਂ। ਠੀਕ ਹੈ ਜੀ, ਪਿਆਜ਼ ਕੱਟੇ ਹੋਏ ਨੇ, ਮੈਂ ਦੋ ਆਲੂ ਕੱਟੇ ਆ, ਦੋ ਹੀ ਪਿਆਜ਼ ਕੱਟੇ ਆ, ਅਤੇ ਕੜਾਹੀ ਦੇ ਵਿੱਚ ਤੇਲ ਪਾ ਕੇ, ਠੀਕ ਹੈ ਜੀ, ਉਹਨੂੰ ਗਰਮ ਕਰਨ ਤੋਂ ਬਾਅਦ ਉਹਦੇ ਵਿੱਚ ਪਿਆ ਜੀਰਾ ਪਾਇਆ। ਜੀਰਾ ਪਾਉਣ ਤੋਂ ਬਾਅਦ ਫਿਰ ਆਪਾਂ ਪਿਆਜ਼ ਅਤੇ ਆਲੂ ਜਿਹੜੇ ਉਹ ਇਕੱਠੇ ਜਿਹੜੇ ਹੈਗੇ ਮੈਂ ਕੱਟੇ ਸੀ, ਇਕੱਠੇ ਇਹਦੇ ਵਿੱਚ ਪਾਏ ਨੇ। ਠੀਕ ਹੈ ਜੀ, ਉਹ ਇਸ ਕਰਕੇ ਪਾਏ ਨੇ ਤਾਂ ਕਿ ਜਿਹੜੇ ਹੈਗੇ ਆਪਣੇ ਆਲੂ ਜਿਹੜੇ ਨਾਲ ਦੀ ਨਾਲ ਫਰਾਈ ਹੋ ਜਾਣ। ਠੀਕ ਹੈ ਜੀ, ਇਹਨਾਂ ਨੂੰ ਆਪਾਂ ਮਤਲਬ ਮੈਂ ਤਾਂ ਇਸ ਤਰ੍ਹਾਂ ਹੀ ਬਣਾਉਣੀ ਹੈ, ਮੈਂ ਆਪਣਾ ਜਿਵੇਂ ਮੈਂ ਬਣਾਉਣੀ ਆ ਉਹ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਠੀਕ ਹੈ ਜੀ, ਅਤੇ ਆਲੂ ਅਤੇ ਪਿਆਜ਼ਾਂ ਨੂੰ ਆਪਾਂ ਇਕੱਠੇ ਪਾ ਦਿੱਤਾ ਅਤੇ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਮਤਲਬ ਬਰਾਊਨ ਹੋਣ ਤੱਕ ਭੁੰਨਾਂਗੇ। ਠੀਕ ਹੈ ਜੀ। ਲਓ ਜੀ, ਇਸ ਤੋਂ ਬਾਅਦ ਮੈਂ ਚਾਰ ਪੰਜ ਹਰੀਆਂ ਮਿਰਚਾਂ ਜਿਹੜੀਆਂ ਕੁਤਰ ਲਈਆਂ ਨੇਗੀਆਂ ਮਸ਼ੀਨ ਦੇ ਵਿੱਚ, ਉਹ ਇਹਦੇ ਵਿੱਚ ਐਡ ਕਰ ਦਿੱਤੀਆਂ ਨੇਗੀਆਂ ਅਤੇ ਹੁਣ ਆਪਾਂ ਇਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਅਤੇ ਇਹ ਮੈਂ ਬਿਲਕੁਲ ਛੋਟੇ ਛੋਟੇ ਦੋ ਪਿਆ ਟਮਾਟਰ ਨੇ ਫਰੈਂਡਸ, ਉਹ ਪਾ ਰਹੀ ਹਾਂ। ਇਹ ਟਮਾਟਰ ਆਪਣੇ ਘਰੇ ਲੱਗੇ ਹੋਏ ਨੇ, ਮਤਲਬ ਆਪਣੇ ਨਹੀਂ ਲੱਗੇ ਹੋਏ, ਧਨੌਲੇ ਲੱਗੇ ਹੋਏ ਸੀਗੇ ਅਤੇ ਉੱਥੋਂ ਆਪਾਂ ਗਏ ਸੀਗੇ ਜਦੋਂ, ਅਤੇ ਮੰਮੀ ਨੇ ਮੈਨੂੰ ਤੋੜ ਕੇ ਦਿੱਤੇ ਸੀਗੇ, ਛੋਟੇ ਛੋਟੇ ਨੇ ਕਿ ਮੈਂ ਦੋ ਹੀ ਪਾਏ ਹੈਗੇ ਇਹ, ਅਤੇ ਆਪਾਂ ਉਹ ਪਾ ਦਿੱਤੇ ਨੇ ਕੱਟ ਕੇ ਅਤੇ ਇਹਨੂੰ ਫਿਰ ਆਪਾਂ ਹਿਲਾਵਾਂਗੇ ਚੰਗੀ ਤਰ੍ਹਾਂ ਦੇ ਨਾਲ। ਅਤੇ ਜਦੋਂ ਇਹ ਨਾ ਮਤਲਬ ਕਿ ਆਪਣੇ ਆਲੂ ਭੁੰਨੇ ਗਏ ਅਤੇ ਪਿਆਜ਼ ਭੁੰਨੇ ਗਏ, ਫਿਰ ਇਹਦੇ ਵਿੱਚ ਆਪਾਂ ਮਿਕਸਰ ਮਿਕਸਚਰ ਆ ਜਿਹੜਾ ਉਹ ਪਾਵਾਂਗੇ। ਠੀਕ ਹੈ ਜੀ। ਲਓ ਜੀ, ਮੈਂ ਭੰਨ ਕੇ ਦੇਖ ਰਹੀ ਸੀਗੀ, ਆਲੂ ਬਿਲਕੁਲ ਮਤਲਬ ਤਿਆਰ ਹੀ ਸੀਗੇ ਤਕਰੀਬਨ ਅਤੇ ਕੱਚੇ ਨਹੀਂ ਸੀਗੇ, ਬਿਲਕੁਲ ਤਿਆਰ ਹੋ ਗਏ ਸੀਗੇ। ਲਓ ਜੀ, ਮਸਾਲਾ ਆਪਣਾ ਰੈਡੀ ਹੈ। ਇਸ ਤੋਂ ਬਾਅਦ ਦਹੀਂ ਦੇ ਵਿੱਚ ਬੇਸਣ ਮੇਰਾ ਘੋਲਿਆ ਹੋਇਆ ਸੀਗਾ, ਠੀਕ ਹੈ ਜੀ, ਉਹਦੇ ਵਿੱਚ ਹੀ ਜਿਹੜਾ ਸੀਗਾ ਨਮਕ, ਮਿਰਚ, ਹਲਦੀ, ਤਿੰਨੇ ਚੀਜ਼ਾਂ ਮੈਂ ਐਡ ਕੀਤੀਆਂ ਸੀ। ਉਹ ਆਪਾਂ ਮਿਕਸਰ ਦੇ ਵਿੱਚ ਪਾ ਦਿੱਤਾ ਗਾ ਅਤੇ ਪਾਉਣ ਸਾਰ ਤੁਸੀਂ ਦੇਖੋ ਗਾੜ੍ਹੀ ਹੋਣ ਲੱਗ ਗਈ ਹੈ ਅਤੇ ਜਿੰਨੀ ਮੈਨੂੰ ਮਤਲਬ ਆਪਾਂ ਨੂੰ ਚਾਹੀਦੀ ਹੈ ਪਤਲੀ, ਅਤੇ ਉਨਾ ਪਾਣੀ ਇਹਦੇ ਵਿੱਚ ਮੈਂ ਐਡ ਕਰੂੰਗੀ।
ਲਓ ਜੀ, ਕੜ੍ਹੀ ਮੈਂ ਅੱਜ ਸਵੇਰੇ ਸਵੇਰੇ ਤਿਆਰ ਕਰ ਦਿੱਤੀ ਅਤੇ ਕਾਫੀ ਮਤਲਬ ਮੈਨੂੰ ਨਾ ਦੋ ਤਿੰਨ ਦਿਨਾਂ ਤੋਂ ਮਨ ਕਰ ਰਿਹਾ ਸੀ ਕੜ੍ਹੀ ਖਾਣ ਨੂੰ, ਅਤੇ ਆਪਾਂ ਕੜ੍ਹੀ ਇਹ ਸਵੇਰੇ ਵੇਲੇ ਬਣਾ ਰਹੇ ਹਾਂ ਅਤੇ ਹੁਣ ਸਵੇਰੇ ਖਾ ਕੇ ਉਸ ਤੋਂ ਬਾਅਦ ਜਿਹੜਾ ਹੈਗਾ ਦੁਪਹਿਰੇ ਵੀ ਆਪਾਂ ਕੜ੍ਹੀ ਖਾ ਲਾਂਗੇ। ਜੇ ਮਨ ਹੋਇਆ ਤਾਂ ਆਪਾਂ ਚਾਵਲ ਬਣਾ ਲਾਂਗੇ, ਠੀਕ ਹੈ ਜੀ। ਲਓ ਜੀ, ਉਸ ਤੋਂ ਬਾਅਦ ਆਪਾਂ ਇੱਕ ਚਮਚਾ ਜਿਹੜਾ ਹੈਗਾ ਮੇਥੀ, ਸੁੱਕੀ ਮੇਥੀ ਲਈ ਹੈ, ਇਹ ਵੀ ਆਪਣੇ ਘਰ ਦੀ ਮੇਥੀ ਆ ਅਤੇ ਉਹ ਵਾਲੀ ਹੈਗੀ ਇਹ। ਲਓ ਜੀ, ਆਪਾਂ ਢੱਕਤਾ ਅਤੇ ਆਪਣੀ ਕੜ੍ਹੀ ਹੁਣ ਮਤਲਬ ਰੱਖ ਦਿੱਤੀ, ਤਿਆਰ ਹੋ ਗਈ ਜੀ। ਕਿਚਨ ਦੇ ਵਿੱਚ ਸਫਾਈ ਕਰਨ ਵਾਲੀ ਰਹਿੰਦੀ ਆ, ਮਤਲਬ ਉੱਪਰੋਂ ਉੱਪਰੋਂ ਰਹਿੰਦੀ ਸਾਰੇ ਬਰਤਨ ਵਗੈਰਾ। ਡੱਬੇ ਦੇ ਵਿੱਚ ਆਪਣੀ ਮੇਥੀ ਪਾਈ ਹੋਈ ਆ ਅਤੇ ਇਹ ਆਪਾਂ ਰੱਖ ਦਾਂਗੇ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਜਿਹੜਾ ਸਮਾਨ ਚੱਕਣ ਵਾਲਾ ਉਹ ਚੱਕ ਦਾਂਗੇ, ਭਾਂਡੇ ਵਗੈਰਾ ਜਿਹੜੇ ਹੈਗੇ ਨੇ ਉਹ ਸਾਫ਼ ਕਰਾਂਗੇ, ਠੀਕ ਹੈ ਜੀ। ਅਤੇ ਇੱਧਰ ਮੈਂ ਤੁਹਾਨੂੰ ਦਿਖਾ ਰਹੀ ਸੀ, ਮੇਰੇ ਝਾੜੂ ਪੋਚੇ ਦਾ ਕੰਮ ਜਿਹੜਾ ਕੰਪਲੀਟ ਹੋ ਗਿਆ ਅਤੇ ਝਾੜੂ ਪੋਚਾ ਮੈਂਨੇ ਕਰ ਦਿੱਤਾ। ਸਰਦਾਰ ਜੀ ਤਿਆਰ ਹੋ ਰਹੇ ਨੇ, ਪੱਗ ਬੰਨ੍ਹ ਲਈ ਉਹਨਾਂ ਨੇ, ਠੀਕ ਹੈ ਜੀ। ਅਤੇ ਮੈਂ ਤੁਹਾਨੂੰ ਦਿਖਾ ਰਹੀ ਸੀ ਇਹ ਵਾਲੇ ਸੂਟ ਦੀ ਨਾ ਟਾਈਮ ਨਹੀਂ ਆਇਆ ਹਲੇ, ਠੀਕ ਹੈ ਜੀ। ਕਾਫੀ ਦਿਨਾਂ ਤੋਂ ਸੂਟ ਇਸੇ ਤਰ੍ਹਾਂ ਹੀ ਪਿਆ ਗਾ। ਮੇਰਾ ਸੂਟ ਮੈਂ ਤੁਹਾਨੂੰ ਦਿਖਾਇਆ ਸੀ ਨਾ ਵੀਡੀਓ ਵਿੱਚ, ਅਤੇ ਇਹਦੀ ਡਿਜ਼ਾਇਨਿੰਗ ਕਰਨੀ ਆ, ਹਾਂ ਮਤਲਬ ਟਾਈਮ ਨਹੀਂ ਲੱਗ ਰਿਹਾ, ਕਦੋਂ ਕਰਾਂ ਕਦੋਂ ਕਰਾਂ, ਹੈ ਨਾ। ਅਤੇ ਅੱਜ ਵੀ ਮੈਨੂੰ ਸਵੇਰੇ ਮੰਮੀ ਦਾ ਫੋਨ ਆ ਗਿਆ ਸੀਗਾ, ਅੱਜ ਅਸੀਂ ਮਾਰਕੀਟ ਜਾਣਾ ਸੀਗਾ ਅਤੇ ਮਾਰਕੀਟ ਜਾਣ ਤੋਂ ਬਾਅਦ ਵੀ ਸ਼ਾਇਦ ਮੇਰੇ ਤੋਂ ਕੋਈ ਵਲੋਗ ਨਹੀਂ ਬਣਿਆ ਹੈਗਾ। ਬਸ ਸਵੇਰੇ ਦੇ ਕੰਮ ਕਾਰ ਕਰਨ ਤੋਂ ਬਾਅਦ ਜਿਹੜਾ ਫਟਾਫਟ ਰੋਟੀ ਰੂਟੀ ਖਵਾਈ, ਹੈ ਨਾ, ਖਾਧੀ, ਫਿਰ ਬੱਚਿਆਂ ਨੂੰ ਤਿਆਰ ਕੀਤਾ ਤਰਨ ਨੂੰ। ਚਲੋ ਜੀ, ਫਿਰ ਉਸ ਤੋਂ ਬਾਅਦ ਆਪਾਂ ਮਾਰਕੀਟ ਚਲੇ ਗਏ ਸੀ। ਧੁੱਪ ਬਹੁਤ ਜ਼ਿਆਦਾ ਹੋ ਗਈ ਸੀ, ਉਸ ਤੋਂ ਬਾਅਦ ਕੋਈ ਵਲੋਗ ਜਿਹੜਾ ਹੈਗਾ ਨਹੀਂ ਬਣਾ ਸਕੀ ਮੈਂ, ਅਤੇ ਸ਼ਾਮ ਨੂੰ ਵਲੋਗ ਸ਼ੂਟ ਕੀਤਾ ਸੀ ਸ਼ਾਇਦ ਮੈਂ ਥੋੜ੍ਹਾ ਜਿਹਾ। ਅਤੇ ਲਓ ਜੀ, ਮੈਂ ਬਾਹਰ ਦਾ ਵਿਊ ਦਿਖਾ ਰਹੀ ਹਾਂ। ਬਾਹਰ ਦੇਖੋ ਕਿੰਨੀ ਜ਼ਿਆਦਾ ਧੁੱਪ ਚੜ੍ਹੀ ਅਤੇ ਹਵਾ ਬਹੁਤ ਸੋਹਣੀ ਚੱਲ ਰਹੀ ਸੀਗੀ। ਅਤੇ ਮੈਂ ਤੁਹਾਨੂੰ ਨਜ਼ਦੀਕ ਕਰਕੇ ਨਾ ਦਿਖਾਉਣ ਦੀ ਕੋਸ਼ਿਸ਼ ਕਰ ਰਹੀ ਸੀ ਵੀ ਆਪਣੇ ਨਾ ਅਮਰੂਦ 'ਤੇ ਫਲ ਬਹੁਤ ਜ਼ਿਆਦਾ ਆਇਆ ਹੋਇਆ ਹੈਗਾ। ਅਮਰੂਦ 'ਤੇ ਨਾ ਬਹੁਤ ਜ਼ਿਆਦਾ ਫਲ ਆਇਆ ਹੋਇਆ ਦੇਖੋ, ਅਤੇ ਫਲ ਮਤਲਬ ਬਹੁਤ ਜ਼ਿਆਦਾ ਆਇਆ ਸੀ, ਕਿੰਨਾ ਝੜ ਗਿਆ, ਹਾਲੇ ਵੀ ਬਹੁਤ ਜ਼ਿਆਦਾ ਲੱਗਿਆ ਹੋਇਆ ਹੈਗਾ, ਠੀਕ ਹੈ ਜੀ। ਅਤੇ ਆਪਣੀ ਛੋਟੀ ਜਿਹੀ ਇਹ ਆਪਣੀ ਨਾ ਇਹ ਛੋਟੀ ਜਿਹੀ ਮਤਲਬ ਕਿਆਰੀ ਹੈ ਜਿਹਦੇ ਵਿੱਚ ਕਾਫੀ ਕੁਛ ਲਗਾ ਰੱਖਿਆ ਆਪਾਂ। ਅਤੇ ਇਹਦੇ ਵਿੱਚ ਇੱਕ ਤਾਂ ਜੀ ਆਪਣੀ ਬੇਲ ਲਾਈ ਹੋਈ ਆ। ਬੇਲ ਆਪਾਂ ਨੂੰ ਅੜੀਸਰ ਗਏ ਸੀਗੇ, ਉੱਥੇ ਨਾ ਮਤਲਬ ਇਹ ਬੂਟੇ ਵੰਡਦੇ ਸੀਗੇ ਅਤੇ ਉਹਨਾਂ ਨੇ ਸਾਨੂੰ ਦੋ ਬੂਟੇ ਦਿੱਤੇ ਸੀ ਜੀ ਬੇਲ ਬੇਲ ਦੇ। ਅਤੇ ਇੱਕ ਆਪਾਂ ਬੇਲ ਜਿਹੜੀ ਸੀਗੀ ਆਪਾਂ ਧਨੌਲੇ ਲਾ ਦਿੱਤੀ, ਇੱਕ ਇੱਥੇ ਲਾ ਲਈ, ਕਾਫੀ ਵਧੀਆ ਚੱਲ ਰਹੀ ਹੈ। ਜਿਹੜੀ ਧਨੌਲੇ ਲੱਗੀ ਉਹ ਵੀ ਤੁਹਾਨੂੰ ਦਿਖਾਉਂਗੀ ਜਦੋਂ ਗਏ। ਅਤੇ ਇਹ ਵਾਲੀ ਬੇਲ ਵੀ ਕਾਫੀ ਵਧੀਆ ਚੱਲ ਰਹੀ ਹੈ। ਅਤੇ ਨਾਲ ਇੱਕ ਆਪਾਂ ਕਨੇਰ ਲਾਇਆ ਹੋਇਆ, ਕਨੇਰ ਦਾ ਵੀ ਆਪਾਂ ਲੈ ਕੇ ਆਉਂਦੇ, ਸਾਡੇ ਪਿੰਡ ਗਏ ਸੀਗੇ ਆਪਾਂ ਭੂਤਨੀ ਅਤੇ ਉੱਥੇ ਮੱਥਾ ਟੇਕਣ ਗੁਰਦੁਆਰੇ, ਅਤੇ ਉੱਥੋਂ ਲੈ ਕੇ ਆਉਂਦਾ ਸੀ, ਆਪਾਂ ਲਾ ਦਿੱਤਾ ਸੀ ਅਤੇ ਕਾਫੀ ਵਧੀਆ ਚੱਲ ਪਿਆ ਵੀ, ਹੈ ਨਾ। ਅਤੇ ਇੱਧਰ ਬੂਟੇ ਲਾਏ ਹੋਏ ਨੇ ਜੀ, ਫੁੱਲਾਂ ਵਾਲੇ ਬੂਟੇ ਲਾਏ ਹੋਏ ਆ ਕੁਛ, ਠੀਕ ਆ ਜੀ। ਅਤੇ ਇੱਧਰ ਮਨੀ ਪਲਾਂਟ, ਠੀਕ ਆ। ਕੁਛ ਗਰਮੀ ਬਹੁਤ ਜ਼ਿਆਦਾ ਪੈਂਦੀ ਆ। ਇੱਧਰ ਪੱਥਰ ਚੱਟਦਾ ਲਾਇਆ ਹੋਇਆ ਹੈਗਾ, ਠੀਕ ਆ ਜੀ। ਇੱਧਰ ਨੂਰ ਹਜੇ ਖੇਡ ਕੇ ਆਈ ਸੀਗੀ ਅਤੇ ਇੱਧਰ ਸਾਈਕਲ ਲਾ ਦਿੱਤਾ ਉਹਨੇ। ਲਓ ਜੀ, ਇਹ ਆਪਣੇ ਅਸ਼ੋਕਾ, ਠੀਕ ਹੈ ਜੀ। ਆਪਾਂ ਨਾ ਜਦੋਂ ਘਰ ਪਾਇਆ ਸੀ ਉਦੋਂ ਆਹ ਬੇਲ ਦੇਖ ਲਓ, ਫੁੱਲ ਆਏ ਪਏ ਨੇ। ਅਤੇ ਜਦੋਂ ਆਪਾਂ ਘਰ ਪਾਇਆ ਸੀ ਨਾ, ਤਿੰਨ ਅਸ਼ੋਕੇ ਲਾਏ ਸੀ, ਤਿੰਨਾਂ ਦੇ ਵਿੱਚੋਂ ਇੱਕ ਅਸ਼ੋਕਾ ਹੀ ਚੱਲਿਆ ਅਤੇ ਬਾਕੀ ਸਾਰੇ ਮਰ ਗਏ ਸੀਗੇ।
ਲਓ ਜੀ, ਮੈਂ ਤੁਹਾਨੂੰ ਕੜ੍ਹੀ ਦਿਖਾ ਦਾਂ। ਕੜ੍ਹੀ ਜਿਹੜੀ ਹੈ ਆਪਣੀ ਉਬਾਲ ਆਉਣੇ ਸ਼ੁਰੂ ਹੋ ਗਏ ਨੇ ਕੜ੍ਹੀ। ਅਤੇ ਕੜ੍ਹੀ ਨੂੰ ਨਾ ਆਪਾਂ ਮਤਲਬ ਚੰਗੀ ਤਰ੍ਹਾਂ ਦੇ ਨਾਲ ਉਬਾਲੇ ਦੇ ਦੇ ਕੇ, ਉਬਾਲੇ ਦੇ ਦੇ ਕੇ ਜਿਹੜੇ ਹੈਗੇ ਆ ਮਤਲਬ ਕਿ ਉਹ ਕਰਾਂਗੇ, ਚੰਗੀ ਤਰ੍ਹਾਂ ਦੇ ਨਾਲ ਇਹਨੂੰ ਕਾੜਾਂਗੇ, ਠੀਕ ਹੈ। ਜਿੰਨੀ ਇਹ ਕੜੂਗੀ ਉਨੀ ਜ਼ਿਆਦਾ ਟੇਸਟੀ ਬਣੂਗੀ। ਅਤੇ ਕੜ੍ਹੀ ਦੋ ਤਰ੍ਹਾਂ ਬਣਦੀ, ਇੱਕ ਪਕੌੜਿਆਂ ਵਾਲੀ ਕੜ੍ਹੀ ਬਣ ਜਾਂਦੀ ਹੈ ਜੀ, ਠੀਕ ਹੈ ਜੀ। ਜਿੰਨਾ ਮਤਲਬ ਕਦੇ ਮਨ ਹੋਵੇ ਪਕੌੜਿਆਂ 'ਤੇ ਇਸ ਤਰ੍ਹਾਂ ਬਣਾ ਲੈਂਦੇ ਜੀ। ਲਓ ਜੀ, ਬਰਤਨ ਵਗੈਰਾ ਸਾਫ਼ ਕਰ ਦਿੱਤੇ ਨੇ ਅਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾ ਰਹੀ ਸੀ ਕੜ੍ਹੀ ਆਪਣੀ ਰੈਡੀ ਹੋ ਚੁੱਕੀ ਸੀ ਜੀ। ਕੜ੍ਹੀ ਤੇ ਆਪਾਂ ਇੰਨੀ ਕੁ ਗਾੜ੍ਹੀ ਰੱਖੀ ਹੈ, ਦੇਖੋ ਠੰਡੀ ਹੋ ਗਈ ਤਾਂ ਹੋਰ ਵੀ ਜ਼ਿਆਦਾ ਗਾੜ੍ਹੀ ਹੋ ਜੂਗੀ ਅਤੇ ਗਰਮ ਗਰਮ ਖਾਣ 'ਚ ਬਹੁਤ ਜ਼ਿਆਦਾ ਟੇਸਟੀ ਲੱਗਦੀ। ਇਸ ਤੋਂ ਬਾਅਦ ਜਿਹੜਾ ਮੈਂ ਹਰਾ ਧਨੀਆ ਕੱਟ ਕੇ ਰੱਖਿਆ ਹੋਇਆ ਸੀ, ਠੀਕ ਹੈ ਜੀ, ਆਪਾਂ ਕਰ ਦਿੱਤਾ ਉਹ ਵਾਲਾ ਐਡ ਇਹਦੇ ਵਿੱਚ। ਦੇਖੋ ਜੀ, ਕਿੰਨੀ ਜ਼ਿਆਦਾ ਸੋਹਣਾ ਲੱਗਦਾ ਮਤਲਬ ਕਲਰ ਕੜ੍ਹੀ ਦਾ ਅਤੇ ਬਹੁਤ ਜ਼ਿਆਦਾ ਟੇਸਟੀ ਬਣੀ ਸੀ ਕੜ੍ਹੀ। ਕੜ੍ਹੀ ਦੇਖੋ ਲੱਸੀ ਨਾਲ ਹੀ ਵਧੀਆ ਬਣਦੀ ਹੈ ਨਾ, ਲੱਸੀ ਤੋਂ ਬਿਨਾਂ ਤਾਂ ਕੜ੍ਹੀ ਬਣਦੀ ਵੀ ਨਹੀਂ ਹੈਗੀ। ਬਹੁਤ ਜ਼ਿਆਦਾ ਟੇਸਟੀ ਬਣੀ ਸੀ ਕੜ੍ਹੀ, ਸਾਰਿਆਂ ਨੇ ਕਾਫੀ ਜ਼ਿਆਦਾ ਪਸੰਦ ਕੀਤੀ। ਅਤੇ ਇਸ ਤੋਂ ਬਾਅਦ ਜਿਹੜਾ ਬਸ ਮੈਂ ਮਤਲਬ ਕਿ ਕੰਮ ਕਾਰ ਕਰਨ ਤੋਂ ਬਾਅਦ ਮਤਲਬ ਘਰ ਦੇ ਸਾਰੇ, ਇੱਧਰ ਦੇਖੋ ਮੈਂ ਬਰਤਨ ਵੀ ਸਾਫ਼ ਕਰ ਦਿੱਤੇ ਨੇ ਅਤੇ ਫਿਰ ਉਸ ਤੋਂ ਬਾਅਦ ਕੋਈ ਵਲੋਗ ਨਹੀਂ ਬਣਾਇਆ, ਮੰਮੀ ਨਾਲ ਚਲੀ ਗਈ ਸੀ ਜੀ ਮੈਂ ਮਾਰਕੀਟ। ਲਓ ਜੀ, ਇਹ ਹੈਗਾ ਨੈਕਸਟ ਮਾਰਨਿੰਗ ਦਾ, ਠੀਕ ਹੈ। ਨੈਕਸਟ ਮਾਰਨਿੰਗ ਵੀ ਮੈਂ ਝਾੜੂ ਪੋਚਾ ਕਰ ਦਿੱਤਾ ਸੀਗਾ, ਠੀਕ ਹੈ ਜੀ। ਬਰਤਨ ਵਗੈਰਾ ਸਾਫ਼ ਹੋ ਚੁੱਕੇ ਸੀ ਅਤੇ ਮੈਂ ਟਿੰਡੋ ਵੀ ਕੱਟੀ, ਠੀਕ ਹੈ ਜੀ। ਟਿੰਡੋ ਜਿਹੜੀ ਉੱਪਰ ਬਹਿ ਕੇ ਕੱਟ ਲਈ ਸੀ ਕਿਉਂਕਿ ਮੌਸਮ ਬਹੁਤ ਵਧੀਆ ਸੀ, ਅੱਜ ਵੀ ਹਵਾ ਚੱਲ ਰਹੀ ਸੀ। ਅਤੇ ਲਓ ਜੀ, ਮੈਂ ਤੜਕਾ ਲਾ ਦਿੱਤਾ ਇਹਨੂੰ ਬਸ ਪਿਆਜ਼, ਹਰੀ ਮਿਰਚ ਅਤੇ ਟਮਾਟਰ ਦਾ, ਠੀਕ ਹੈ ਜੀ। ਬਹੁਤ ਜ਼ਿਆਦਾ ਟੇਸਟੀ ਬਣੀ ਸੀ ਇਹ ਵੀ ਟਿੰਡੋ। ਇੱਧਰ ਮੈਂ ਟਿੰਡੋ ਦੀ ਸਬਜ਼ੀ ਜਿਹੜੀ ਹੈਗੀ ਆ ਮਤਲਬ ਹੁਣੇ ਹੁਣੇ ਵਿੱਚ ਪਾ ਕੇ ਇਹਦੇ ਮਤਲਬ ਇਹਨੂੰ ਹਿਲਾ ਰਹੀ ਹਾਂ ਫਰੈਂਡਸ, ਇਹਨੂੰ ਮਿਕਸ ਕਰਕੇ ਅਤੇ ਇਹਨੂੰ ਨਾ ਮਤਲਬ ਕਿ ਸਿਮ ਗੈਸ 'ਤੇ ਬਣਾਉਂਗੀ ਅਤੇ ਸਿਮ ਗੈਸ 'ਤੇ ਨਾ ਇਹਨੂੰ ਦੂਸਰੇ ਪਾਸੇ ਰੱਖੂੰਗੀ ਅਤੇ ਫਿਰ ਇਹਨੂੰ ਨਾ ਆਪਾਂ ਮਤਲਬ ਢੱਕ ਦਾਂਗੇ। ਜਿਹੜੀ ਜਿਹੜਾ ਇਹਦੇ 'ਤੇ ਨਾ ਮਤਲਬ ਇਹਦੇ 'ਤੇ ਕੋਈ ਪਲੇਟ ਸੈੱਟ ਨਹੀਂ ਹੁੰਦੀ, ਕੋਈ ਛੋਟਾ ਥਾਲ ਜਿਹੜਾ ਸੈੱਟ ਆਉਂਦਾ ਜਿਹਦੇ ਵਿੱਚ ਜਦੋਂ ਮੈਂ ਇਹਨੂੰ ਢੱਕ ਦਿੰਦੀ ਹਾਂ ਤਾਂ ਭਾਫ ਜਿਹੜੀ ਹੈਗੀ ਬਾਹਰ ਨਹੀਂ ਆਉਂਦੀ। ਲਓ ਜੀ, ਆਪਾਂ ਦੂਸਰੀ ਸਾਈਡ 'ਤੇ ਨਾ ਗੈਸ ਸਿਮ ਕਰ ਦਾਂਗੇ। ਉੱਧਰਲੀ ਸਾਈਡ ਸਿਮ ਕਰਨ ਤੋਂ ਗੈਸ ਬੰਦ ਨਹੀਂ ਹੁੰਦਾ, ਜੇ ਇੱਧਰਲਾ ਗੈਸ ਜਿਹੜਾ ਮੈਂ ਸਿਮ ਕਰਦੀ ਹਾਂ ਤਾਂ ਉਹ ਬੰਦ ਹੋ ਜਾਂਦਾ, ਠੀਕ ਹੈ ਜੀ। ਲਓ ਜੀ, ਸਬਜ਼ੀ ਆਪਾਂ ਇੱਧਰ ਰੱਖ ਦਾਂਗੇ, ਠੀਕ ਹੈ ਜੀ, ਢੱਕ ਕੇ ਅਤੇ ਸਿਮ ਗੈਸ 'ਤੇ ਇਹਨੂੰ ਪਕਾਉਂਗੀ ਅਤੇ ਫਿਰ ਮੈਂ ਉਸ ਤੋਂ ਬਣਾ ਬਾਅਦ ਬਣਾਉਂਗੀ ਜੀ ਰੋਟੀ। ਅਤੇ ਸਰਦਾਰ ਜੀ ਦਾ ਵੀ ਟਾਈਮ ਹੋਇਆ ਹੀ ਪਿਆ ਸੀਗਾ, ਮਤਲਬ ਦਸ ਕੁ ਮਿੰਟ ਤੱਕ ਮਤਲਬ ਸਰਦਾਰ ਜੀ ਨੇ ਜਾਣਾ ਸੀ। ਸਰਦਾਰ ਜੀ ਰੈਡੀ ਸੀ, ਮੈਂ ਵੀ ਆਪਣੇ ਕੰਮ ਤਕਰੀਬਨ ਖਤਮ ਕਰ ਲਏ ਸੀ, ਬਸ ਇਕੱਲੀ ਰੋਟੀ ਸਬਜ਼ੀ ਦਾ ਹੀ ਆਪਣਾ ਕੰਮ ਰਹਿੰਦਾ ਸੀ ਜੀ। ਸਬਜ਼ੀ ਆਪਾਂ ਬਣਾ ਦਿੱਤੀ ਹੈ, ਉਸ ਤੋਂ ਬਾਅਦ ਬਣਾਵਾਂਗੇ ਜੀ ਰੋਟੀ ਅਤੇ ਬਸ ਫਿਰ ਇਸ ਤੋਂ ਬਾਅਦ ਜਿਹੜਾ ਸੀ ਮੰਮੀ ਉਹਨਾਂ ਨੂੰ ਰੋਟੀ ਦੇ ਦੂੰਗੀ ਜੀ, ਠੀਕ ਹੈ ਜੀ। ਫਿਰ ਆਪਾਂ ਨਹਾ ਨੂਹ ਲਵਾਂਗੇ ਜੀ। ਉਸ ਤੋਂ ਬਾਅਦ ਨਾ ਮੈਂ ਸੱਚ ਤੁਹਾਨੂੰ ਮੈਂ ਦੱਸਣਾ ਭੁੱਲ ਗਈ, ਅੱਜ ਨਾ ਮੈਂ ਜਦੋਂ ਉੱਪਰ ਸੀਗੀ ਅਤੇ।
ਉੱਪਰ ਸੀਗੀ ਉਦੋਂ ਨਾ ਮੈਂ ਕਰਨ ਇੱਧਰ ਦੇਖੋ ਆਪਣੇ ਬਰਤਨ ਸਾਫ਼ ਕਰਨ ਵਾਲੇ ਰਹਿ ਗਏ ਬਸ ਇਕੱਲੇ, ਝਾੜੂ ਪੋਚਾ ਹੋ ਚੁੱਕਿਆ ਆਪਣਾ, ਠੀਕ ਹੈ ਜੀ। ਅਤੇ ਜਦੋਂ ਮੈਂ ਉੱਪਰ ਸੀ ਨਾ ਉਦੋਂ ਮੈਂ ਤਰਨ ਨੂੰ ਤਿਆਰ ਕਰਤਾ ਸੀ, ਉੱਪਰ ਹੀ ਉਹਨੂੰ ਮੈਂ ਨਵ੍ਹਾਤਾ, ਨਵ੍ਹਾਉਣ ਤੋਂ ਬਾਅਦ ਉਹਦਾ ਜੂੜਾ ਵਗੈਰਾ ਕਰਤਾ ਜੀ, ਠੀਕ ਆ। ਅਤੇ ਸਵੇਰੇ ਹੀ ਆਪਾਂ ਕੰਮ ਨਿਬੇੜਤਾ ਜੀ, ਕਿਉਂਕਿ ਨਾ ਫਿਰ ਜਦੋਂ ਇੱਕ ਵਾਰੀ ਇਹ ਵਗ ਜਾਣ ਨਾ ਬਸ ਫਿਰ ਤਾਂ ਹਾਕਾਂ ਮਾਰ ਮਾਰ ਕੇ ਬੁਲਾਉਣੇ ਪੈਂਦੇ ਨੇ। ਇੱਕ ਤਾਂ ਹੁਣ ਛੁੱਟੀਆਂ ਨੇ ਹੈ ਨਾ, ਬੱਚੇ ਤੁਹਾਨੂੰ ਪਤਾ ਹੀ ਆ ਇੱਦਾਂ ਹੀ ਕਰਦੇ ਆ। ਲਓ ਜੀ, ਇਹ ਹੈਗਾ ਸ਼ਾਮ ਦਾ ਸ਼ਾਮ ਦਾ ਟਾਈਮ ਅਤੇ ਸ਼ਾਮ ਦਾ ਨਹੀਂ ਹੈਗਾ, ਸੋਰੀ ਫਰੈਂਡਸ, ਇਹ ਹੈਗਾ ਸਵੇਰ ਦਾ ਹੀ ਮੇਰੇ ਖਿਆਲ 'ਚ। ਹਾਂ, ਪਹਿਲਾਂ ਮੇਰਾ ਮੂਡ ਸੀ ਮੈਂ ਸ਼ਾਮ ਨੂੰ ਕੱਟੂੰਗੀ। ਇਹ ਆਪਣੇ ਕੋਲ ਸੂਟ ਆਇਆ ਸੀਗਾ, ਦਸ ਗਿਆਰਾਂ ਕੁ ਸਾਲ ਦੀ ਕੁੜੀ ਹੈਗੀ, ਉਹਦੀ ਫਰੋਕ ਸੂਟ ਬਣਾਉਣਾ ਸੀਗਾ। ਇਹ ਪਲੇਨ ਸਲਵਾਰ ਅਤੇ ਮਤਲਬ ਜਿਹੜਾ ਤੁਸੀਂ ਦੇਖ ਰਹੇ ਹੋ ਇਹ ਵਾਲਾ ਸਟੱਫ ਸੀਗਾ ਹੈ ਨਾ ਕਮੀਜ਼ ਦਾ, ਅਤੇ ਇਹ ਵਾਲਾ ਕਮੀਜ਼ ਦਾ ਕੱਪੜਾ ਸੀਗਾ। ਅਤੇ ਮੈਂ ਕਟਿੰਗ ਬਾਡੀ ਪਹਿਲਾਂ ਕਟਿੰਗ ਕਰ ਲਈ ਸੀ ਆਪਾਂ, ਅਤੇ ਆਹ ਦੇਖੋ ਪੱਲੇ ਅਲੱਗ ਅਲੱਗ ਕਰ ਲਏ ਸੀਗੇ, ਅਤੇ ਇਹਨੂੰ ਹੁਣ ਡਬਲ ਕਰਕੇ ਨਾ ਮੈਂ ਮਤਲਬ ਪਿਛਲੀ ਜਿਹੜੀ ਬਾਡੀ ਆਪਾਂ ਉਹ ਕਟਿੰਗ ਕਰ ਰਹੇ ਹਾਂ, ਠੀਕ ਹੈ ਜੀ। ਅਤੇ ਜਿੰਨਾ ਉਹਨਾਂ ਦਾ ਮਤਲਬ ਕਿ ਉਹਨਾਂ ਦਾ ਮਾ ਉਹਨਾਂ ਨੂੰ ਆਪਾਂ ਨਾਪ ਲੈ ਲਿਆ ਸੀਗਾ, ਅਤੇ ਉਹਨਾਂ ਨੇ ਕੋਈ ਸੂਟ ਵੀ ਨਹੀਂ ਭੇਜਿਆ ਸੀਗਾ। ਉਹ ਗੁੜੀਆ ਗੁੜੀਆ ਕਹਿੰਦੇ ਗੁੜੀਆ ਤੋਂ ਹੀ ਲੈ ਲਿਓ, ਆਪਾਂ ਉਹਦੇ ਤੋਂ ਨਾਪ ਲੈ ਲਿਆ ਸੀਗਾ, ਠੀਕ ਹੈ ਜੀ। ਇਹ ਕੋਈ ਟਾਈਮ ਹੋਊਗਾ ਸਵੇਰ ਦਾ ਗਿਆਰਾਂ ਕੁ ਵਜੇ ਦਾ ਹੋਊਗਾ ਸ਼ਾਇਦ, ਸਾਢੇ ਦਸ ਜਾਂ ਗਿਆਰਾਂ ਕੁ ਵਜੇ ਦੇ ਟਾਈਮ ਹੋਊਗਾ। ਲਓ ਜੀ, ਆਪਾਂ ਉੱਪਰ ਧਰ ਕੇ ਜਿਹੜੀ ਹੈਗੀ ਉਨੀ ਬਾਡੀ ਆਪਾਂ ਬੈਕ ਵਾਲੀ ਵੀ ਕੱਟ ਲਈ ਹੈ, ਠੀਕ ਹੈ ਜੀ। ਬਾਕੀ ਆਪਾਂ ਜਿੰਨਾ ਉਹਦਾ ਮਾਰਜਨ ਸੀ ਉਸ ਦੇ ਅਕੋਰਡਿੰਗ ਹੀ ਬਾਰਾਂ ਕੁ ਇੰਚ ਦੀ ਆਪਾਂ ਲਈ ਸੀ, ਕਿਉਂਕਿ ਉਹ ਛੋਟੀ ਹੋਈ ਹੈ ਗੁੜੀਆ ਨਾ, ਜ਼ਿਆਦਾ ਵੱਡੀ ਨਹੀਂ ਹੈਗੀ, ਅਤੇ ਆਪਾਂ ਤੇਰਾਂ ਇੰਚ ਕੱਟ ਲਈ ਸੀਗੀ, ਬਾਰਾਂ ਇੰਚ ਆਪਾਂ ਨੂੰ ਤਿਆਰ ਰਹਿ ਜੂਗੀ। ਇਹ ਹੈਗਾ ਆਪਣੇ ਕੋਲ ਕੱਪੜਾ ਜਿਹੜਾ ਬਚ ਗਿਆ ਸੀਗਾ, ਠੀਕ ਹੈ ਜੀ। ਅਤੇ ਇਹਦੇ ਵਿੱਚ ਆਪਾਂ ਬਾਹਾਂ ਕੱਢਣੀਆਂ ਸੀ ਜੀ, ਅਤੇ ਇਹਦੇ ਵਿੱਚ ਜਿਹੜੀ ਹੈਗੀ ਸੀ ਜਿਹੜਾ ਹੈਗਾ ਮਤਲਬ ਜਿਹਦੇ ਵਲ ਪੈਣੇ ਆ, ਨੀਚੇ ਕੱਪੜਾ ਹੁੰਦਾ ਜਿਹੜਾ ਹੈ ਨਾ ਵਲ ਪੈਣਾ ਗਾ, ਉਹ ਉਹ ਚੀਜ਼ ਆਪਾਂ ਇਹਦੇ ਵਿੱਚੋਂ ਕੱਢਣੀ ਸੀ। ਲੈਂਥ ਜਿੰਨੀ ਆਪਾਂ ਨੂੰ ਚਾਹੀਦੀ ਸੀ ਉਹ ਲੈਂਥ ਕੱਢਾਂਗੇ। ਮਤਲਬ ਕਿ ਜਿਹੜੀ ਆਪਾਂ ਪਹਿਲਾਂ ਬਾਡੀ ਕੱਟੀ ਆ ਉਹ ਵੀ ਇਸੇ ਤਰ੍ਹਾਂ ਹੀ, ਮਤਲਬ ਇੰਨਾ ਹੀ ਕੱਪੜਾ ਸੀਗਾ ਉਹਦੇ ਵਿੱਚੋਂ ਕੱਟੀ ਆ, ਅਤੇ ਉਹਦੇ ਵਿੱਚੋਂ ਕੱਪੜਾ ਮੈਂਨੇ ਕੱਟਿਆ ਕੱਟ ਕੇ ਰੱਖਿਆ ਸੀ, ਬਸ ਉਹਦੇ ਜਿੰਨਾ ਹੀ ਕੱਟਣਾ ਉਹ ਵੀ ਆਪਾਂ ਇਹਦੇ ਉੱਪਰ ਧਰ ਕੇ ਕੱਟ ਲਾਂਗੇ, ਠੀਕ ਆ ਜੀ। ਪਲੀਜ਼ ਤੁਸੀਂ ਮੈਨੂੰ ਕਮੈਂਟ ਕਰਿਓ ਜੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਕਟਿੰਗ ਚਾਹੁੰਦੇ ਹੋ, ਠੀਕ ਹੈ ਜੀ, ਤਾਂ ਪਲੀਜ਼ ਮੈਨੂੰ ਦੱਸ ਦਿਓ, ਤਾਂ ਆਪਾਂ ਜਿਹੜੇ ਹੈਗੇ ਤੁਹਾਡੇ ਲਈ ਜ਼ਰੂਰ ਲੈ ਕੇ ਆਵਾਂਗੇ। ਕੋਈ ਪਲਾਜ਼ੋ ਕਟਿੰਗ, ਠੀਕ ਆ ਜੀ, ਜਾਂ ਕੋਈ ਸਟ੍ਰੇਟ ਸਲਵਾਰ ਕਟਿੰਗ, ਜਿਸ ਤਰ੍ਹਾਂ ਦੀ ਆਪਾਂ ਤੁਸੀਂ ਚਾਹੁੰਦੇ ਹੋ ਮੈਂ ਤੁਹਾਨੂੰ ਜ਼ਰੂਰ ਦਊਂਗੀ। ਅਤੇ ਇਹ ਜਿਹੜਾ ਸੀਗਾ ਫਰੋਕ ਦੇ ਨਾਲ ਪਜਾਮਾ ਸੀਗਾ, ਠੀਕ ਹੈ ਜੀ, ਕਟਿੰਗ ਕਰਨਾ, ਸੋਰੀ ਸਟਿਚ ਕਰਕੇ ਦੇਣਾ ਸੀਗਾ ਉਹਨਾਂ ਨੂੰ। ਲਓ ਜੀ, ਇਹ ਆਪਣੇ ਕੋਲ ਬਾਹਾਂ ਨਿਕਲੀਆਂ ਨੇ, ਠੀਕ ਹੈ ਜੀ। ਗਰਮੀ ਦਾ ਮੌਸਮ ਹੈ, ਇਸ ਲਈ ਆਪਾਂ ਅੱਧੀਆਂ ਬਾਹਾਂ ਹੀ ਬਣਾਵਾਂਗੇ। ਬੱਚਿਆਂ ਨੂੰ ਤਾਂ ਅੱਧੀਆਂ ਬਾਹਾਂ ਹੀ ਠੀਕ ਨੇਗੀਆਂ ਹੈ ਨਾ, ਵੈਸੇ ਤਾਂ ਚਲੋ ਪੂਰੀਆਂ ਬਾਹਾਂ ਪੌਣੀਆਂ ਬਾਹਾਂ ਚੱਲ ਰਹੀਆਂ ਨੇ ਅੱਜ ਅੱਜ ਕੱਲ੍ਹ। ਲਓ ਜੀ, ਬਾਡੀ ਉੱਪਰ ਧਰ ਕੇ ਜਿੰਨੀ ਆਪਾਂ ਨੂੰ ਲੰਬਾਈ ਚਾਹੀਦੀ ਹੈ ਉਨੀ ਇਹ ਤਿਆਰ ਆ, ਠੀਕ ਹੈ ਜੀ। ਅਤੇ ਮਤਲਬ ਇੱਕ ਇੱਕ ਇੰਚ ਦਾ ਮਾਰਜਨ ਆਪਾਂ ਵੱਧ ਲੈ ਲਿਆ ਜੀ, ਅਤੇ ਜਦੋਂ ਆਪਾਂ ਤਿਆਰ ਕੀਤੀ ਆਪਾਂ ਤੁਹਾਡੇ ਨਾਲ ਜ਼ਰੂਰ ਜਿਹੜੀ ਹੈਗੀ ਆ ਵੀਡੀਓ ਸ਼ੇਅਰ ਕਰਾਂਗੇ। ਆਪਾਂ ਨੇ ਇੱਥੇ ਮਤਲਬ ਸਿਰਫ ਕਟਿੰਗ ਹੀ ਹੈ ਜਿਹੜੀ ਮਤਲਬ ਕੀਤੀ ਸੀਗੀ, ਅਤੇ ਉਸ ਤੋਂ ਬਾਅਦ ਫਿਰ ਨਾ, ਕਿਉਂਕਿ ਮੈਨੂੰ ਐਂ ਸੀਗਾ, ਪਹਿਲਾਂ ਤਾਂ ਮੈਨੂੰ ਸੀਗਾ ਜੀ ਮੈਂ ਅੱਜ ਇਹ ਸੂਟ ਰੈਡੀ ਕਰ ਦੂੰਗੀ, ਕਿਉਂਕਿ ਫਿਰ ਨਾ ਜਦੋਂ ਮੈਂ ਸੂਟ ਕਟਿੰਗ ਕਰ ਰਹੀ ਸੀ ਉਦੋਂ ਆ ਗਏ ਸੀਗੇ ਦੀਦੀ, ਅਤੇ ਫਿਰ ਮੈਨੂੰ ਸਿਰਫ ਕਟਿੰਗ ਦਾ ਹੀ ਜਿਹੜਾ ਹੈਗਾ ਸੀਗਾ, ਮਤਲਬ ਕਟਿੰਗ ਕਰਕੇ ਸੂਟ ਰੱਖਤਾ ਸੀਗਾ। ਮੈਨੂੰ ਇਹ ਸੀਗਾ ਚਲੋ ਕਟਿੰਗ ਦੇ ਨਾਲ ਤੁਹਾਨੂੰ ਨਾ ਸਟਿਚਿੰਗ ਦੀ ਵੀਡੀਓ ਵੀ ਦੇ ਦੂੰਗੀ। ਚਲੋ ਸਟਿਚਿੰਗ ਤਾਂ ਮੈਂ ਨਹੀਂ ਕਰਿਆ ਹੈਗਾ, ਜਦੋਂ ਮੈਂ ਸਟਿਚਿੰਗ ਕੀਤਾ ਮੈਂ ਤੁਹਾਨੂੰ ਵੀਡੀਓ ਜ਼ਰੂਰ ਦਊਂਗੀ, ਠੀਕ ਹੈ ਜੀ। ਲਓ ਜੀ, ਇੱਕ ਆਪਣੇ ਕੋਲੇ ਥੋੜ੍ਹਾ ਜਿਹਾ ਕੱਪੜਾ ਇਹ ਬਚਿਆ ਹੋਇਆ ਹੈਗਾ, ਠੀਕ ਹੈ ਜੀ। ਜੇ ਆਪਾਂ ਨੂੰ ਲੋੜ ਪਈ ਤਾਂ ਆਪਾਂ ਯੂਜ਼ ਕਰਾਂਗੇ, ਗਲੇ ਗੁਲੇ ਵਾਸਤੇ ਆਪਾਂ ਨੂੰ ਚਾਹੀਦਾ ਗਾ। ਲਓ ਜੀ, ਹੁਣ ਆਪਾਂ ਕੱਟ ਰਹੇ ਹਾਂ ਬਾਹਾਂ, ਠੀਕ ਹੈ ਜੀ। ਬਾਹਾਂ ਮਤਲਬ ਕਿ ਜਿੰਨਾ ਸਾਢੇ ਕੁ ਛੇ ਇੰਚ ਮੋਢਾ ਤਿਆਰ ਸੀ ਜੀ, ਆਪਾਂ ਸਾਢੇ ਸੱਤ ਲੈ ਲਿਆ, ਇੱਕ ਇੰਚ ਵੱਧ ਲੈਤਾ ਗਾ ਆਪਾਂ, ਠੀਕ ਹੈ ਜੀ। ਸਾਢੇ ਸੱਤ ਲੈ ਲਿਆ ਇਹ, ਅਤੇ ਇੱਧਰੋਂ ਆਪਾਂ ਦੋ ਕੁ ਇੰਚ ਹੀ ਲੈਤਾ ਕਿਉਂਕਿ ਛੋਟੀ ਬੇਟੀ ਆ ਹੈ ਨਾ, ਤਾਂ ਕਰਕੇ। ਅਤੇ ਮਤਲਬ ਜਿਹੜਾ ਮਤਲਬ ਵੱਡਾ ਹੁੰਦਾ ਜੀ, ਮਤਲਬ ਆਪਣੇ ਵਰਗੇ ਹੈ ਨਾ, ਉਹਨਾਂ ਦੀ ਤਰ੍ਹਾਂ ਤਿੰਨ ਇੰਚ ਰੱਖਦੇ ਹਾਂ ਆਪਾਂ ਹੈ ਨਾ, ਅਤੇ ਇਹ ਦੋ ਕੁ ਇੰਚ ਰੱਖ ਲਈ ਸੀਗੀ ਮੈਨੇ। ਬਾਕੀ ਪ੍ਰੋਪਰ ਆਪਾਂ ਤੁਹਾਨੂੰ ਜੇ ਤੁਸੀਂ ਚਾਹੁੰਦੇ ਤਾਂ ਪ੍ਰੋਪਰ ਕਟਿੰਗ ਵੀ ਆਪਾਂ ਤੁਹਾਨੂੰ ਦੇ ਦਾਂਗੇ, ਠੀਕ ਹੈ ਜੀ। ਲਓ ਜੀ, ਬਾਹਾਂ ਆਪਾਂ ਕੱਟ ਦਿੱਤੀਆਂ ਨੇ, ਠੀਕ ਹੈ ਜੀ। ਸਾਰੀ ਕਟਿੰਗ ਹੋ ਗਈ ਸੂਟ ਦੀ। ਪਜਾਮਾ ਵੀ ਆਪਾਂ ਕਟਿੰਗ ਕਰ ਲਿਆ ਸੀ ਜੀ। ਅਤੇ ਪਜਾਮੇ ਦੀ ਜਦੋਂ ਪਜਾਮੇ ਕਟਿੰਗ ਕਰ ਰਹੀ ਸੀ ਨਾ ਫਰੈਂਡਸ, ਉਦੋਂ ਵੀ ਮੈਂ ਤੁਹਾਨੂੰ ਦਿਖਾਉਣਾ ਸੀਗਾ, ਬਟ ਨੂਰ the class ਲੱਗੀ ਹੋਈ ਸੀ। ਲਓ ਜੀ, ਸੂਟ ਕਟਿੰਗ ਹੋ ਗਿਆ। ਮਿਲਦੇ ਹਾਂ ਕਿਸੇ ਨੈਕਸਟ ਵਲੌਗ ਦੇ ਨਾਲ ਜੀ। ਪਹਿਲੀ ਵਾਰ ਚੈਨਲ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਮਿਲਦੇ ਹਾਂ ਨੈਕਸਟ ਵਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।